ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਤਾਲਾ ਪਾਤਾਲ ਲਖ, ਆਗਾਸਾ ਆਗਾਸ। ਓੜਕ ਓੜਕ ਭਾਲ ਥੱਕੇ, ਵੇਦ ਕਹਿਨ ਇਕ ਵਾਤ। ਸਹਸ ਅਠਾਰਹ ਕਹਿਨ ਕਤੇਬਾ, ਅਸਲੂ ਇੱਕ ਧਾਤ।
ਹਾਂਜੀ, ਅਸਲੂ ਇੱਕ, ਇੱਥੇ ਠਮਕ ਜੀ ਲਾ ਕੇ ਬੋਲਣਾ। ਸਹਿਸ 18 ਹੈ ਕਹਿਨ ਕਤੇਬਾ, ਅਸਲੂ ਇੱਕ ਧਾਤ।
ਲੇਖਾ ਹੋਇ ਤਾ ਲਿਖੀਐ, ਲੇਖੈ ਹੋਇ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ।
ਸਾਲਾਹੀ ਸਾਲਾਹਿ ਏਤੀ ਸੁਰਤ ਨਾ ਪਾਈਆ, ਨਦੀਆ ਅਤੈ ਵਾਹ। ਪਵਹਿ ਸਮੁੰਦ ਨਾ ਜਾਣੀਐ, ਸਮੁੰਦ ਸਾਹ ਸੁਲਤਾਨ। ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨਹੁ ਨਾ ਵੀਸਰਹਿ।
ਜੇ ਤਿਸ ਮਨਹੁ ਨਾ ਵੀਸਰਹਿ, ਜੇ ਪਦ ਤੇ ਯਮਕ ਲਾ ਕੇ ਬੋਲਣਾ। ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨਹੁ ਨਾ ਵੀਸਰਹਿ।
ਅੰਤ ਨ ਸਿਫਤੀ ਕਹਿਣ ਨ ਅੰਤ।
ਸਿਫਤੀ ਫੱਫੇ ਦੇ ਨਾਲ ਸ਼ੁੱਧ ਬੋਲਣਾ। ਅੰਤ ਨਾ ਸਿਫਤੀ ਕਹਿਣ ਨਾ ਅੰਤ।
ਅੰਤ ਨ ਕਰਣੈ ਦੇਣ ਨ ਅੰਤ। ਅੰਤ ਨ ਵੇਖਣ ਸੁਣਨ ਨ ਅੰਤ।
ਸੁਣਨ ਨਾਣੇ ਦੋਵੇਂ ਸ਼ੁੱਧ ਬੋਲਨੇ ਹਨ, ਸੁਣਨ ਨਹੀਂ ਕਹਿਣਾ, ਸੁਣਨ। ਅੰਤ ਨ ਵੇਖਣ ਸੁਣਨ ਨ ਅੰਤ।
ਅੰਤ ਨ ਜਾਪੈ ਕਿਆ ਮਨ ਮੰਤ।
ਇਹ ਵੀ ਕਿਆ ਮਨ ਇਕੱਠਾ ਨਹੀਂ ਕਹਿ ਦੇਣਾ, ਵੱਖਰਾ ਵੱਖਰਾ ਪਾਠ ਬੋਲਣਾ। ਕਿਆ ਮਨ ਮੰਤ।
ਅੰਤ ਨ ਜਾਪੈ ਕੀਤਾ ਆਕਾਰ। ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲ ਲਾਹਿ।
ਇਹ ਬਿਲ ਲਾਹੇ ਪਦ ਦੇ ਵਿੱਚ ਦੋ ਲੱਲੇ ਹਨ, ਬਿੱਲਾਹੇ ਨਹੀਂ ਕਹਿਣਾ, ਬਿਲ ਲਾਹੇ, ਦੋਵੇਂ ਇਕੱਠੇ ਪਾਠ ਇਕੱਠਾ ਹੀ ਹੈ, ਪਰ ਲੱਲੇ ਸ਼ੁੱਧ ਬੋਲਨੇ ਹਨ। ਅੰਤ ਕਾਰਨ ਕੀਤੇ ਬਿਲ ਲਾਹੇ।
ਤਾ ਕੇ ਅੰਤ ਨ ਪਾਏ ਜਾਹਿ। ਇਹੋ ਅੰਤ ਨ ਜਾਣੈ ਕੋਇ। ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ।
ਇਹ ਵੀ ਉੱਪਰ ਹੀ ਬੋਲਣਾ, ਉੱਪਰ ਨਹੀਂ ਕਹਿ ਦੇਣਾ।
ਏ ਵੱਡ ਉੱਚਾ ਹੋਵੈ ਕੋਇ, ਤਿਸ ਉੱਚੇ ਕੋ ਜਾਣੈ ਸੋਇ। ਜੇ ਵੱਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਬਹੁਤਾ ਕਰਮ ਲਿਖਿਆ ਨਾ ਜਾਏ।
ਇਹ ਵੀ ਨੰਨੇ ਕੰਨਾ ਨਾ ਇੱਥੇ ਚੌਥੀ ਵਾਰ ਆ ਗਿਆ। ਬਹੁਤਾ ਕਰਮ ਲਿਖਿਆ ਨਾ ਜਾਏ।
ਵੱਡਾ ਦਾਤਾ ਤਿਲ ਨਾ ਤਮਾਏ। ਕੇਤੇ ਮੰਗਹਿ ਜੋਧ ਅਪਾਰ।
ਜੋਧ ਧੱਦੇ ਨਾਲ ਬੋਲਣਾ, ਮੰਗਹਿ ਮੰਗਹਿ ਇਸ ਤਰ੍ਹਾਂ ਬੋਲਣਾ, ਕੇਤੇ ਮੰਗਹਿ ਜੋਧ ਅਪਾਰ।
ਕੇਤਿਆ ਗਣਤ ਨਹੀਂ ਵਿਚਾਰ। ਕੇਤੇ ਖਪ ਟੁੱਟਹਿ ਵੇਕਾਰ।
ਹਾਂ, ਖਾਪ ਪੋਲਾ ਬੋਲਣਾ, ਟੁੱਟਹਿ ਉਚਾਰਨ ਕਰਨਾ ਤੱਤੇ ਦੇ ਨਾਲ, ਟੁੱਟਹਿ ਨਹੀਂ ਕਹਿਣਾ। ਕੇਤੇ ਖਾਪ ਟੁੱਟਹਿ ਵੇਕਾਰ।
ਕੇਤੇ ਲੈ ਲੈ।
ਕੇਤੇ ਪਦ ਤੇ ਵਿਸਰਾਮ ਲਾ ਲਓ।
ਕੇਤੇ ਲੈ ਲੈ ਮੁੱਕਰ ਪਾਹਿ।
ਹਾਂ, ਮੁੱਕਰ ਬੋਲਣਾ, ਇਸ ਨੂੰ ਮੁਕਰ ਨਹੀਂ ਕਹਿਣਾ, ਮੁਕਰ ਦਾ ਅਰਥ ਸ਼ੀਸ਼ਾ ਹੁੰਦਾ ਹੈ। ਕੇਤੇ ਲੈ ਲੈ ਮੁਕਰ ਪਾਹਿ, ਮੁੱਕਰ ਪਾਹਿ, ਕੇਤੇ ਲੈ ਲੈ ਮੁੱਕਰ ਪਾਹਿ।
ਕੇਤੇ ਮੂਰਖ।
ਕਈ ਲੈ ਲੈ ਤੇ ਵੀ ਵਿਸਰਾਮ ਲਾ ਦਿੰਦੇ ਹਨ, ਪਰ ਕੇਤੇ ਲੈ ਲੈ ਮੁੱਕਰ ਪਾਹਿ, ਲੈ ਲੈ ਕੇ ਮੁੱਕਰ ਪੈਂਦੇ ਹਨ।
ਕੇਤੇ ਮੂਰਖ ਖਾਹੀ ਖਾਹ। ਕੇਤਿਆ ਦੂਖ ਭੂਖ ਸਦ ਮਾਰ।
ਸਾਧ ਪੋਲਾ ਹੀ ਬੋਲਣਾ, ਇਹਨੂੰ ਸੱਦ ਨਹੀਂ ਕਹਿਣਾ।
ਏਹ ਭੇ ਦਾਤ ਤੇਰੀ ਦਾਤਾਰ।
ਮੁੱਖ ਰੂਪ ਦੇ ਵਿੱਚ ਭੇ ਪਦ ਤੇ ਹੀ ਚਾਲ ਅਨੁਸਾਰ ਵਿਸਰਾਮ ਸੰਪਰਦਾ ਵਿੱਚ ਲਵਾਇਆ ਜਾਂਦਾ ਹੈ। ਉਂਝ ਇਹ ਭੇ, ਇਹ ਮੁੱਖ ਰੂਪ ਵਿੱਚ ਵਿਸਰਾਮ ਹੈ। ਇਹ ਭੇ ਦਾਤ ਤੇਰੀ ਦਾਤਾਰ। ਕਈ ਇਹ ਭੇ ਦਾਤ ਤੇਰੀ ਦਾਤਾਰ ਇਸ ਤਰ੍ਹਾਂ ਵੀ ਲਾਉਂਦੇ ਹਨ, ਕਈ ਇਸ ਤਰ੍ਹਾਂ ਲਾਉਂਦੇ ਹਨ, ਇਹ ਭੇ ਦਾਤ ਤੇਰੀ ਦਾਤਾਰ। ਮੁੱਖ ਵਿਸਰਾਮ ਹੈ ਇਹ ਭੇ, ਇੱਥੇ ਵਿਸਰਾਮ, ਦਾਤ ਤੇਰੀ, ਇੱਥੇ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ, ਦਾਤ ਤੇਰੀ ਦਾਤਾਰ।
ਬੰਦ ਖਲਾਸੀ ਭਾਣੈ ਹੋਏ।
ਬੰਦ ਦੱਦੇ ਨਾਲ ਬੋਲਣਾ, ਬੰਦ ਨਹੀਂ ਕਹਿ ਦੇਣਾ। ਬੰਦ ਖਲਾਸੀ ਭਾਣਾ ਹੋਏ।
ਹੋਰ ਆਖ ਨਾ ਸਕੈ ਕੋਇ।
ਹੋਰ ਪਦ ਤੇ ਵਿਸਰਾਮ ਸਹੀ ਹੈ।
ਜੇ ਕੋ ਖਾਇਕ ਆਖਣ ਪਾਏ, ਉਹ ਜਾਣੈ ਜੇਤੀਆ ਮਹ ਖਾਏ।
ਹਾਂ, ਮੋਹ ਉਚਾਰਨ ਕਰਨਾ।
ਆਪੇ ਜਾਣੈ ਆਪੇ ਦੇ, ਆਖੈ ਸੇ ਭੇ ਕੇਈ ਕੇ।
ਚਾਲ ਅਨੁਸਾਰ ਸੇ ਭੇ ਤੇ ਹੀ ਵਿਸਰਾਮ ਹੈ ਤੇ ਅਰਥ ਅਨੁਸਾਰ ਆਖੈ ਸੇ ਭੇ ਕੇਈ ਕੇ, ਆਖੈ ਸੇ ਭੇ ਕੇਈ ਕੇ।
ਜਿਸਨੋ ਬਖਸ਼ੇ।
ਬਖਸ਼ੇ ਕੱਕੇ ਨਾਲ ਨਹੀਂ, ਬਖਸ਼ੇ, ਜਿਸ ਨੂੰ ਬਖਸ਼ੇ।
ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ।
ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ।
ਅਮੁੱਲ ਆਵਹਿ ਅਮੁੱਲ ਲੈ ਜਾਹਿ, ਅਮੁੱਲ ਭਾਇ ਅਮੁੱਲਾ ਸਮਾਹਿ। ਅਮੁੱਲ ਧਰਮ ਅਮੁੱਲ ਦੀਵਾਨ।
ਦੀਵਾਨ ਨਹੀਂ ਕਹਿਣਾ, ਦੱਦੇ ਸਿਹਾਰੀ ਹੋਵੇ ਫਿਰ ਦੀਵਾਨ, ਇਹ ਬਿਹਾਰੀ ਦੀਰਘ ਮਾਤਰਾ ਹੈ, ਦੀਵਾਨ।
ਅਮੁੱਲ ਤੁਲ ਅਮੁੱਲ ਪ੍ਰਵਾਣ।
ਇਹ ਵੀ ਰਾਰਾ ਪੂਰਾ, ਪਰਵਾਨ, ਪਰਵਾਨ, ਪ੍ਰਵਾਨ ਨਹੀਂ ਕਹਿਣਾ, ਪਰਵਾਨ।
ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ। ਅਮੁੱਲ ਕਰਮ ਅਮੁੱਲ ਫਰਮਾਨ।
ਫੱਫਾ ਸ਼ੁੱਧ ਬੋਲਣਾ, ਫੁਰਮਾਨ, ਫੱਫਾ ਫੁਰਮਾਨ।
ਅਮੁੱਲ ਅਮੁੱਲ ਆਖਿਆ ਨ ਜਾਏ, ਆਖ ਆਖ ਰਹੇ ਲਿਵ ਲਾਏ। ਆਖਹਿ ਵੇਦ ਪਾਠ ਪੁਰਾਣ।
ਪ੍ਰਾਣ ਨਹੀਂ ਕਹਿ ਦੇਣਾ, ਪ੍ਰਾਣ ਦਾ ਤਾਂ ਅਰਥ ਵੀ ਹੋਰ ਹੋ ਜਾਂਦਾ। ਪੁਰਾਣ ਪੱਪੇ ਔਂਕੜ ਦੇ ਨਾਲ ਜਿਹੜੇ 18 ਪ੍ਰਾਣ ਹੈ ਉਹਨਾਂ ਦਾ ਵਾਚਕ ਹੈ। ਪ੍ਰਾਣ ਤਾਂ ਹੁੰਦੇ ਆ ਸਰੀਰ 'ਚ ਜਿਹੜੇ ਸਵਾਸ ਹੁੰਦੇ ਆ, ਪ੍ਰਾਣ ਹੁੰਦੇ ਆ।
ਆਖਹਿ ਪੜੇ ਕਰਹਿ ਵਖਿਆਣ।
ਪੜ੍ਹੇ, ਹਾਂਜੀ, ਆਖੈ ਪੜ੍ਹੇ, ਪੜ੍ਹੇ ਉਚਾਰਨ ਕਰਨਾ। ਨਵੀਨ ਜਿਹੜੇ ਹਨ ਉਹ ਇਹਦਾ ਉਚਾਰਨ ਆਖੈ ਕਰਾਉਂਦੇ ਹਨ, ਆਖਦੇ ਹਨ, ਪਰੰਤੂ ਸੰਪਰਦਾ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਜੇ ਆਖੈ ਪਦ ਹੋਵੇ ਤਾਂ ਖੱਖੇ ਦਲਾਵਾਂ ਦੇ ਨਾਲ ਇੱਕ ਵਚਨ ਹੈ, ਆਖਦਾ ਹੈ। ਹਾਹੇ ਦੀ ਸਿਹਾਰੀ ਦੇ ਨਾਲ ਤੇ ਆਪਣੇ ਆਪ ਹੀ ਬਹੁ ਵਚਨ ਹੋ ਜਾਂਦਾ ਆਖੈ। ਇਸ ਕਰਕੇ ਆਖੈ ਹੀ ਉਚਾਰਨ ਕਰਨਾ, ਆਖੈ ਨਹੀਂ ਕਹਿਣਾ ਹੈ ਬਿੰਦੀ ਲਾ ਕੇ। ਆਖੈ ਪੜ੍ਹੇ ਕਰਹਿ ਵਖਿਆਣ।
ਆਖਹਿ ਬਰਮੇ ਆਖਹਿ ਇੰਦ, ਆਖਹਿ ਗੋਪੀ ਤੈ ਗੋਵਿੰਦ। ਆਖਹਿ ਈਸਰ ਆਖਹਿ ਸਿੱਧ, ਆਖਹਿ ਕੇਤੇ ਕੀਤੇ ਬੁੱਧ। ਆਖਹਿ ਦਾਨਵ ਆਖਹਿ ਦੇਵ, ਆਖਹਿ ਸੁਰ ਨਰ ਮੋਨ ਜਨ ਸੇਵ।
ਆਖੈ ਬੋਲਣਾ, ਬਿੰਦੀ ਲਾ ਕੇ ਨਹੀਂ ਬੋਲਣਾ। ਆਖੈ ਸੁਰ ਨਰ ਮੋਨ ਜਨ ਸੇਵ।
ਕੇਤੇ ਆਖਹਿ ਆਖਣ ਪਾਹਿ, ਕੇਤੇ ਕਹਿ ਕਹਿ ਉਠ ਉਠ ਜਾਹਿ। ਏਤੇ ਕੀਤੇ ਹੋਰ ਕਰੇ, ਤਾ ਆਖ ਨ ਸਕਹਿ ਕੇਈ ਕੇ।
ਤਾ ਤਤੇ ਕੰਨਾ, ਤਾ ਆਖ ਨ ਸਕੈ ਕੇਈ ਕੇ।
ਜੇਵਡ ਭਾਵੈ।
ਜੀਵਡ, ਇਸ ਤਰ੍ਹਾਂ ਤੇਵਡ, ਇਸ ਤਰ੍ਹਾਂ ਬੋਲਣਾ। ਜੀਵਡ ਭਾਵੈ ਤੇਵਡ ਹੋਏ।
ਜੇਵਡ ਭਾਵੈ ਤੇਵਡ ਹੋਏ।
ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੈ ਬੋਲ ਵਿਗਾੜ, ਤਾ ਲਿਖੀਐ ਸਿਰ ਗਾਵਾਰਾ ਗਾਵਾਰ।
ਘਰ ਕੇਹਾ ਸੋ ਘਰ ਕੇਹਾ।
ਇਹ ਸੋਦਰ ਇਕੱਠਾ ਨਹੀਂ ਕਹਿ ਦੇਣਾ, ਸੋ ਦਰ ਕੇਹਾ ਸੋ ਘਰ ਕੇਹਾ।
ਜਿਤ ਵਹਿ ਸਰਬ ਸਮਾਲੇ।
ਇਹ ਵਹਿ ਨਹੀਂ ਬੋਲਣਾ, ਬੱਬੇ ਨਾਲ ਬੋਲਣਾ, ਜਿਤ ਬਹਿ ਇਕੱਠਾ ਨਹੀਂ ਕਹਿ ਦੇਣਾ। ਜੇਤ ਬਹਿ, ਜੇਤ ਬਹਿ ਸਰਬ ਸਮਾਲੇ।
ਵਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ।
ਵਾਵਣ ਹਾਰੇ ਇਕੱਠਾ ਹੀ ਹੈ।
ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ।
ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ।
ਗਾਵ ਹੈ ਤੁਹਨੋ ਪੌਣ ਪਾਣੀ ਬੈਸੰਤਰ।
ਹਾਂਜੀ, ਤੋਹਨੋ ਪਦ ਤੇ ਠਮਕ ਲਾ ਦੇਣੀ ਹੈ। ਗਾਵ ਹੈ ਤੋਹਨੋ ਪੌਣ ਪਾਣੀ ਬੈਸੰਤਰ।
ਗਾਵੈ ਰਾਜਾ ਧਰਮ ਦੁਆਰੇ।
ਰਾਜਾ ਧਰਮ ਜਿਹੜਾ ਹੈ ਉਹ ਇਕੱਠਾ ਹੀ ਪਾਠ ਹੈ। ਗਾਵੈ ਰਾਜਾ ਧਰਮ, ਅਰਥ ਕਰਨ ਲੱਗਿਆ ਧਰਮ ਰਾਜਾ ਹੋਏਗਾ। ਇੱਥੇ ਵੀ ਇਹ ਸਪਸ਼ਟ ਹੋ ਜਾਂਦਾ ਹੈ। ਦੇਖੋ ਪਿੱਛੇ ਗਾਵ ਹੈ ਪਦ ਆ ਰਿਹਾ ਹੈ, ਗਾਉਂਦੇ ਹਨ। ਹੁਣ ਇੱਕ ਵਚਨ ਆ ਗਿਆ ਗਾਵੈ, ਗਾਉਂਦਾ ਹੈ। ਵਾਵੀਂ ਦੀਆਂ ਦਲਾਵਾਂ ਦੇ ਨਾਲ ਇੱਕ ਵਚਨ ਬਣ ਗਿਆ ਹੈ ਤੇ ਹਾਹੇ ਦੀ ਸਿਹਾਰੀ ਨਾਲ ਗਾਉਂਦੇ ਹਨ। ਇਸੇ ਤਰ੍ਹਾਂ ਪਿੱਛੇ ਅੱਖ ਹੈ ਜਿਹੜਾ ਹੈ ਆਖਦੇ ਹਨ, ਜੇ ਖੱਖੇ ਦਲਾਵਾਂ ਨਾਲ ਹੋ ਫਿਰ ਆਖਦਾ ਹੈ। ਇਸ ਕਰਕੇ ਬਹੁ ਵਚਨ ਬਿੰਦੀ ਦੇ ਨਾਲ ਨਹੀਂ ਹੁੰਦਾ। ਬਿੰਦੀ ਤੋਂ ਬਗੈਰ ਹਾਹੇ ਦੇ ਸਿਹਾਰੀ ਲੱਗ ਗਈ ਇਹ ਤੇ ਪਹਿਲਾਂ ਹੀ ਬਹੁ ਵਚਨ ਹੈ। ਇਸ ਕਰਕੇ ਇਹ ਬਿੰਦੀ ਲਾ ਕੇ ਨਹੀਂ ਉਚਾਰਨ ਕਰਨਾ ਹੈ। ਗਾਵੈ ਰਾਜਾ ਧਰਮ ਦੁਆਰੇ।
ਗਾਵ ਹੈ ਚਿਤ ਗੁਪਤ ਲਿਖ ਜਾਣ ਹੈ, ਲਿਖ ਲਿਖ ਧਰਮ ਵਿਚਾਰੇ। ਗਾਵ ਹੈ ਈਸਰ ਬਰਮਾ ਦੇਵੀ, ਸੋਹਣ ਸਦਾ ਸਵਾਰੇ। ਗਾਵ ਹੈ ਇੰਦ ਇਦਾਸਣ ਬੈਠੇ।
ਹਾਂਜੀ, ਗਾਵ ਹੈ ਇੰਦ, ਇੱਥੇ ਠਮਕ ਲਾ ਦੇਣੀ ਹੈ। ਇਦਾਸਣ ਬੈਠੇ, ਇਦਾਸਣ ਪਾਠ ਕਰਨਾ। ਇਹ ਤਿੰਨ ਸੋਦਰ ਹਨ, ਇੱਕ ਤਾਂ ਜਪਜੀ ਸਾਹਿਬ ਚ ਹੈ, ਇੱਕ ਰਹਿਰਾਸ ਸਾਹਿਬ ਵਿੱਚ ਹੈ, ਇੱਕ ਆਸਾ ਰਾਗ ਦੇ ਆਰੰਭ ਵਿੱਚ ਸੋਦਰ ਆਉਂਦਾ ਹੈ। ਔਰ ਇਹਨਾਂ ਤਿੰਨਾਂ ਦੇ ਥੋੜੇ ਥੋੜੇ ਪਾਠਾਂ ਦੇ ਵਿੱਚ ਫਰਕ ਹੈ। ਇਸ ਕਰਕੇ ਕਿਤੇ ਇੰਦਰਾਸਣ ਹੈ, ਕਿਤੇ ਇੰਦਾਸਣ ਹੈ, ਕਿਤੇ ਇਦਾਸਣ ਹੈ। ਇਸ ਕਰਕੇ ਇੱਥੇ ਇਦਾਸਣ ਉਚਾਰਨ ਕਰਨਾ, ਟਿੱਪੀ ਨਹੀਂ ਹੈਗੀ ਹੈ। ਗਾਵ ਹੈ ਇੰਦ ਇਦਾਸਣ ਬੈਠੇ, ਦੇਵਤਿਆ ਦਰ ਨਾਲੇ। ਦੇਵਤ ਆਦਰ ਨਾਲੇ ਪਾਠ ਨਹੀਂ ਕਰਨਾ, ਦੇਵਤਿਆ ਦਰ ਨਾਲੇ। ਉਦਾਸੀ ਸੰਪਰਦਾ ਵਾਲੇ ਦੇਵਤ ਆਦਰ ਨਾਲੇ ਪਾਠ ਕਰਾਉਂਦੇ ਹਨ। ਮੁਖ ਦੇਵਤਿਆ ਦਰ ਨਾਲੇ।
ਦੇਵਤਿਆ ਦਰ ਨਾਲੇ। ਗਾਵ ਹੈ ਸਿੱਧ ਸਮਾਧੀ ਅੰਦਰ।
ਸਿੱਧ ਤੇ ਥੋੜੀ ਜੀ ਠਮਕ ਜੀ ਲਾ ਕੇ ਬੋਲੋ। ਗਾਵਹਿ ਸਿੱਧ ਸਮਾਧੀ ਅੰਦਰ।
ਗਾਵਨ ਸਾਧ ਵਿਚਾਰੇ। ਗਾਵਨ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਗਾਵਨ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ। ਗਾਵਹਿ ਮੋਹਣੀਆ ਮਨ ਮੋਹਨ।
ਮਨ ਮੋਹਨ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ। ਗਾਵ ਹੈ ਮੋਹਣੀਆਂ ਮਨ ਮੋਹਨ।
ਸੁਰਗਾ ਮੱਛ ਪਇਆਲੇ।
ਮੱਛ ਥੋੜਾ ਜਿਹਾ ਕਸ ਕੇ ਬੋਲਣਾ, ਮੱਛ ਨਹੀਂ ਕਹਿ ਦੇਣਾ। ਸੁਰਗਾ ਮੱਛ ਪਿਆਲੇ ਨਹੀਂ ਕਹਿਣਾ, ਪਾਇਆਲੇ।
ਗਾਵਨ ਰਤਨ ਉਪਾਏ ਤੇਰੇ, 860 ਤੀਰਥ ਨਾਲੇ।
ਇਹ 860 ਤੀਰਥ ਇੱਥੇ ਥੋੜਾ ਜਿਹਾ ਠਹਿਰਾ ਦੇਣਾ। 860 ਤੀਰਥ ਨਾਲੇ, ਨਾਲੇ ਬੋਲਣਾ, ਨਾਲੇ ਨਹੀਂ ਕਹਿਣਾ ਹੈ।
ਗਾਵ ਹੈ ਜੋਧ ਮਹਾਬਲ ਸੂਰਾ।
ਇਹ ਤਿੰਨੇ ਪਦ ਜਿਹੜੇ ਆ ਨਾ, ਗਾਵ ਹੈ ਗਾਉਂਦੇ ਹਨ, ਜੋਧ ਜੋਧੇ, ਮਹਾਬਲ ਮਹਾਬਲੀ, ਸੂਰਾ ਅਤੀਰਥੀ ਸੂਰਮੇ, ਇਹ ਤਿੰਨ ਕਿਸਮਾਂ ਹਨ, ਯੋਧਾ, ਮਹਾਬਲੀ ਅਤੇ ਅਤੀਰਥੀ ਸੂਰਮਾ।
ਗਾਵ ਹੈ ਖਾਣੀ ਚਾਰੇ। ਗਾਵ ਹੈ ਖੰਡ ਮੰਡਲ ਵਰ ਭੰਡਾ।
ਗਾਵ ਹੈ ਖੰਡ ਮੰਡਲ ਵਰ ਭੰਡਾ।
ਕਰ ਕਰ ਰੱਖੇ ਧਾਰੇ, ਸੇਈ ਤੁਧਨੋ ਗਾਵ ਹੈ ਜੋ।
ਨਹੀਂ ਜੀ, ਹੈ ਬੋਲੋ।
ਸੇਈ ਤੁਧਨੋ ਗਾਵ ਹੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ।
ਠੀਕ ਹੈ। ਭਾਵਨ ਤੇ ਵਿਸਰਾਮ ਲਾਉਣਾ ਹੈ। ਸੇਈ ਤੁਧ ਨੂੰ ਗਾਵ ਹੈ ਜੋ ਤੁਧ ਭਾਵਨ, ਇੱਥੇ ਵਿਸਰਾਮ ਹੈ। ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਹੋਰ ਕੀਤੇ ਗਾਵਨ, ਇੱਥੇ ਠਮਕ ਹੈ। ਸੇ ਇੱਥੇ ਵੀ ਥੋੜੀ ਜਿਹੀ ਯਮਕ ਜੀ ਲਾ ਕੇ ਬੋਲਣਾ ਹੈ। ਸੇ ਮੈਂ ਚਿਤ ਨਾ ਆਵਨ।
ਨਾਨਕ ਕਿਆ ਵਿਚਾਰੇ।
ਆਵਨ ਪਦ ਤੇ ਵਿਸਰਾਮ ਹੈ। ਨਾਨਕ ਇੱਥੇ ਯਮਕ ਜੀ ਲਾ ਕੇ ਬੋਲਣਾ ਹੈ। ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸੱਚ ਸਾਹਿਬ, ਸਾਚਾ ਸਾਚੀ ਨਾਈ।
ਇਹ ਵੀ ਵਿਸਰਾਮ ਸਾਹਿਬ ਪਦ ਤੇ ਲਾਉਣਾ ਹੈ। ਅੱਜ ਜਿਹੜੇ ਨਵੀਨ ਹਨ ਉਹ ਇਸ ਤਰ੍ਹਾਂ ਆਪਣੀ ਮਨਮਰਜ਼ੀ ਨਾਲ ਵਿਸਰਾਮ ਲਾਉਂਦੇ ਹਨ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਇਹ ਬਿਲਕੁਲ ਅਸ਼ੁੱਧ ਵਿਸਰਾਮ ਹੈ। ਸੋਈ ਸੋਈ ਸਦਾ ਸੱਚ ਸਾਹਿਬ, ਇੱਥੇ ਵਿਸਰਾਮ ਹੈ, ਸਾਚਾ ਸਾਚੀ ਨਾਈ।
ਹੈ ਭੀ ਹੋਸੀ ਜਾਏ ਨਾ ਜਾਸੀ।
ਇਹ ਵੀ ਪਦ ਵੱਖਰੇ ਵੱਖਰੇ ਪੜ੍ਹਨੇ ਹਨ। ਹੈ ਭੀ ਹੋਸੀ, ਹੈ ਵਰਤਮਾਨ ਸਮੇਂ ਦਾ ਵਾਚਕ ਹੈ, ਭੀ ਬੀਤ ਚੁੱਕੇ ਸਮੇਂ ਦਾ ਵਾਚਕ ਹੈ, ਹੋਸੀ ਆਉਣ ਵਾਲੇ ਸਮੇਂ ਦਾ ਵਾਚਕ ਹੈ, ਭਵਿੱਖਤ ਸਮੇਂ ਦਾ ਵਾਚਕ ਹੈ। ਹੈ ਭੀ ਹੋਸੀ ਜਾਏ ਨਾ ਜਾਸੀ।
ਰਚਨਾ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ।
ਜਿਨਸੀ ਪਦ ਤੇ ਵਿਸਰਾਮ ਹੈ।
ਮਾਇਆ ਜਿਨ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ।
ਹਾਂ, ਜਿਵ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਾਹਾ ਪਾਤ ਸਾਹਿਬ।
ਹਾਂ, ਇਹ ਪਾਤਸ਼ਾਹ ਬੋਲਣਾ, ਪਾਤਸ਼ਾਹ ਨਹੀਂ ਕਹਿਣਾ, ਪਾਤਸ਼ਾਹ। ਸੋ ਪਾਤਸ਼ਾਹ ਸਾਹਾ ਪਾਤ ਸਾਹਿਬ।
ਨਾਨਕ ਰਹਿਣ ਰਜਾਈ।
ਨਾਨਕ ਰਹਿਣ ਰਜਾਈ।
ਮੁੰਦਾ ਸੰਤੋਖ ਸਰਮ ਪਤ ਝੋਲੀ।
ਹਾਂਜੀ, ਮੁੰਦਾ ਸੰਤੋਖ ਸਰਮ ਪਤ ਝੋਲੀ। ਪਤ ਦਰਮਿਆਨਾ ਜਿਹਾ ਬੋਲਣਾ ਹੈ, ਝੋਲੀ ਪੋਲਾ ਬੋਲਣਾ, ਝੋਲੀ ਨਹੀਂ ਕਹਿਣਾ ਹੈ। ਮੁੰਦਾ ਸੰਤੋਖ ਸਰਮ ਪਤ ਝੋਲੀ।
ਧਿਆਨ ਕੀ ਕਰਹਿ ਬਿਭੂਤ।
ਕਰਹਿ ਪਦ ਤੇ ਥੋੜਾ ਜਿਹਾ ਠਹਿਰਾ ਦੇ ਦਿਓ। ਧਿਆਨ ਕੀ ਕਰਹਿ ਵਿਭੂਤ।
ਖਿੰਥਾ ਕਾਲ ਕੁਆਰੀ ਕਾਇਆ।
ਇਹ ਖਿੰਥਾ ਪਦ ਤੇ ਯਮਕ ਲਾ ਕੇ ਥੋੜਾ ਜਿਹਾ ਰੁਕ ਕੇ ਬੋਲਣਾ ਹੈ। ਖਿੰਥਾ ਕਾਲ ਕੁਆਰੀ ਕਾਇਆ।
ਜੁਗਤ ਡੰਡਾ ਪਰਤੀਤ।
ਹਾਂ, ਪਰਤੀਤ ਰਾਰਾ ਪੂਰਾ ਬੋਲਣਾ ਹੈ, ਪ੍ਰਤੀਤ ਨਹੀਂ ਕਹਿਣਾ, ਪਰਤੀਤ।
ਆਈ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ।
ਜੀਤੈ ਪਦ ਕਸ ਕੇ ਬੋਲਣਾ ਹੈ। ਮਨ ਜੀਤੈ, ਜਗਜੀਤ ਨਹੀਂ ਕਹਿਣਾ ਹੈ, ਜਗ ਜੀਤ ਵੱਖਰਾ ਵੱਖਰਾ ਬੋਲਣਾ ਹੈ।
ਆਦੇਸ ਤਿਸੈ ਆਦੇਸ।
ਆਦੇਸ਼ ਨਹੀਂ ਕਹਿਣਾ ਹੈ, ਐੜੇ ਕੰਨਾ ਲਾ ਕੇ ਇਕੱਠਾ ਪਾਠ ਬੋਲਣਾ, ਆਦੇਸ਼ ਨਹੀਂ ਕਹਿਣਾ ਹੈ, ਆਦੇਸ਼ ਨਮਸਕਾਰ ਹੈ। ਆਦੇਸ਼ ਇਹ ਸਿੱਧਾਂ ਦਾ ਬੋਲਾ ਹੈ। ਸਿੱਧ ਕਹਿੰਦੇ ਸੀ ਮਹਾਰਾਜ ਨੂੰ ਆਦੇਸ਼, ਮਹਾਰਾਜ ਕਹਿੰਦੇ ਤਿਸੈ ਆਦੇਸ਼, ਤਿਸ ਵਾਹਿਗੁਰੂ ਨੂੰ ਆਦੇਸ਼ ਨਮਸਕਾਰ ਕਰੋ ਭਾਈ।
ਆਦ ਅਨੀਲ ਅਨਾਦ ਅਨਾਹਤ।
ਇਹ ਵੀ ਕਈ ਵਾਰ ਨਾ ਆਦ ਨੀਲ ਨਾਦ ਨਾਹਤ ਇੰਜੋਂ ਪੜ ਜਾਂਦੇ ਹਨ, ਵੱਖਰਾ ਨਖੇਰ ਕੇ ਪਦ ਬੋਲਨੇ ਹਨ। ਆਦ ਅਨੀਲ ਅਨਾਦ ਅਨਾਹਤ।
ਜੁਗ ਜੁਗ ਏਕੋ ਵੇਸ।
ਭੁਗਤ ਗਿਆਨ ਦਇਆ ਭੰਡਾਰਨ।
ਭੰਡਾਰਨ ਉੱਤੇ ਟਿੱਪੀ ਲੱਗੀ ਹੋਈ ਹੈ, ਭੰਡਾਰਨ ਨਹੀਂ ਕਹਿਣਾ, ਉੱਤੇ ਟਿੱਪੀ ਨਾਲ ਭੰਡਾਰਨ।
ਘਟ ਘਟ ਵਾਜਹਿ ਨਾਦ, ਆਪ ਨਾਥ ਨਾਥੀ ਸਭ ਜਾ ਕੀ।
ਸਬਜਾ ਨਹੀਂ ਬੋਲਣਾ ਹੈ, ਆਪ ਨਾਥ ਨਾਥੀ ਸਭ ਜਾ ਕੀ, ਜਾ ਕੀ ਪਾਠ ਸੰਬੰਧਕ ਹੈ।
ਰਿੱਧ ਸਿੱਧ ਅਵਰਾ ਸਾਧ।
ਸਾਧ ਦੱਦੇ ਨਾਲ ਬੋਲਣਾ ਹੈ, ਇਹਨੂੰ ਸਾਧ ਨਹੀਂ ਕਹਿ ਦੇਣਾ ਹੈ। ਸਾਧ ਸਾਧੂ ਦਾ ਵਾਚਕ ਹੈ, ਸਾਧ ਸਵਾਦ ਦਾ ਵਾਚਕ ਹੈ ਦੱਦੇ ਦੇ ਨਾਲ।
ਸੰਜੋਗ ਵਿਜੋਗ ਦੁਇ ਕਾਰ ਚਲਾਵਹਿ।
ਸੰਜੋਗ ਵਿਜੋਗ ਦੋਏ, ਦੋਏ ਪਦ ਤੇ ਠਮਕ ਲਾ ਕੇ ਉਚਾਰਨ ਕਰਨਾ ਹੈ। ਗੁਰਬਾਣੀ ਵਿੱਚ ਬਹੁਤ ਪੰਕਤੀਆਂ ਐਸੀਆਂ ਆਉਂਦੀਆਂ, ਅੱਗੇ ਵੀ ਆ ਜਾਏਗਾ। ਦਿਨਸ ਰਾਤ ਦੋਏ ਦਾਈ ਦਾਇਆ, ਦਿਵਸ ਰਾਤ ਦੋਏ ਦਾਈ ਦਾਇਆ, ਸੁਖ ਦੁਖ ਦੋਏ ਕੱਪੜੇ ਪਹਿਰੈ ਜਾਏ ਮਨੁੱਖ। ਇਸ ਕਰਕੇ ਦੋਏ ਪਦ ਤੇ ਠਮਕ ਲਾ ਕੇ ਉਚਾਰਨ ਕਰਨਾ ਹੈ। ਸੰਜੋਗ ਵਿਜੋਗ ਦੋਏ ਕਾਰ ਚਲਾਵੈ ਠਮਕ। ਚਲੋ ਜੀ।
ਲੇਖੇ ਆਵਹਿ ਭਾਗ। ਆਦੇਸ ਤਿਸੈ ਆਦੇਸ। ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।